ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। ਸੋ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Rehmat daily vlogs ਤੇ। ਅੱਜ ਸਵੇਰੇ ਸਵੇਰੇ ਮੀਂਹ ਬਹੁਤ ਪੈ ਰਿਹਾ ਸੀ ਤੇ ਮੈਂ ਬਾਹਰ ਜਾ ਕੇ ਦੇਖੀ, ਬਹੁਤ ਬਾਰਿਸ਼ ਹੋ ਰਹੀ ਸੀਗੀ।
ਸੋ ਇੱਧਰ ਆਪਾਂ ਚਾਹ
ਸੋ ਮੈਂ ਬਣਾਤੀ ਚਾਹ ਮਾਰਨਿੰਗ ਦੀ।
ਪਹਿਲਾਂ ਮੈਂ ਪੀ ਕੇ ਹਟੀ ਹਾਂ, ਰੋਟੀ ਬਣਾ ਲਈਏ।
ਤੇ ਮੈਂ ਤਾਂ ਚਾਹ ਵੈਸੇ ਪੀਂਦੀ ਨਹੀਂ ਹੈਗੀ, ਮੈਂ ਡਰਿੰਕ ਬਣਾ ਕੇ ਪੀਂਦੀ ਹੁੰਦੀ ਹਾਂ ਆਪਣੇ ਵਾਸਤੇ, ਆਪਣਾ ਮਤਲਬ ਕਿ ਪੇਟ ਘਟਾਉਣ ਵਾਸਤੇ ਥੋੜ੍ਹਾ ਜਿਹਾ।
ਰੋਟੀ
ਤੇ ਸਿਜ਼ੇਰੀਅਨ ਕਰਕੇ ਮੇਰਾ ਪੇਟ ਕਾਫੀ ਮਤਲਬ ਹੋ ਗਿਆ ਸੀ, ਟਮੀ ਵੱਧ ਗਈ ਸੀਗੀ, ਤਾਂ ਕਰਕੇ। ਤੇ ਚਾਹ ਰੱਖ ਕੇ ਆਪਾਂ ਪ੍ਰੈਸ ਲਗਾਤੀ ਸੀਗੀ, ਗੁੜੀਆ ਦੀ ਯੂਨੀਫਾਰਮ ਪ੍ਰੈਸ ਕਰਨੀ ਸੀ, ਇਹਨਾਂ ਦੇ ਕੱਪੜੇ ਪ੍ਰੈਸ ਕਰਨੇ ਸੀ।
ਮੈਂ ਆਪਣੀ ਬੇਟੀ ਦੀ ਯੂਨੀਫਾਰਮ ਪ੍ਰੈਸ ਕਰ ਰਹੀ, ਨਾਲ ਇਹਨਾਂ ਦੇ ਕੱਪੜੇ ਪ੍ਰੈਸ ਕਰਨੇ ਆ।
ਸੋ ਆਪਾਂ ਪਹਿਲਾਂ ਹੁਣ ਯੂਨੀਫਾਰਮ ਲੈ ਕੇ ਆਈਏ ਤੇ ਲਿਆ ਕੇ ਯੂਨੀਫਾਰਮ ਆਪਾਂ ਕਰਦੇ ਹਾਂ ਪ੍ਰੈਸ, ਕਿਉਂਕਿ ਸਾਰੇ ਕੰਮਾਂ ਕਾਰਾਂ 'ਚ ਬਸ ਮੇਨ ਕੰਮ ਇਹੋ ਹੁੰਦਾ ਹੈ, ਸੁਬਾਹ ਸੁਬਾਹ ਜ਼ਿਆਦਾ ਹੁੰਦੀ ਖੇਚਲ ਬੱਚਿਆਂ ਦੇ ਸਕੂਲ ਭੇਜਣ ਦੀ। ਸੋ ਆਪਾਂ ਯੂਨੀਫਾਰਮ ਰਾਤ ਨੂੰ, ਵੈਸੇ ਤਾਂ ਰਾਤ ਨੂੰ ਰੈਡੀ ਕਰਕੇ ਰੱਖ ਦਈਦੀ ਆ, ਬਟ ਕਦੇ ਕਦੇ ਲਾਈਟ ਆਫ ਹੋ ਜਾਂਦੀ ਹੈ ਫਿਰ ਰਾਤ ਨੂੰ, ਜਾਂ ਫਿਰ ਮੌਸਮ ਕਰਕੇ ਕੋਈ ਨਾ ਕੱਟ ਵਗੈਰਾ ਲੱਗ ਜਾਂਦਾ ਆ, ਤਾਂ ਉਹਦਾ ਕਰਕੇ ਫਿਰ ਯੂਨੀਫਾਰਮ ਮਤਲਬ ਕਿ ਆਪਣੀ ਪ੍ਰੈਸ ਕਰਨੀ ਲੇਟ ਹੋ ਗਈ ਸੀ।
ਬੱਚੇ ਮੇਰੇ ਹਾਲੇ ਸੁੱਤੇ ਪਏ ਨੇ ਨੰਨੇ। ਵਾਹਿਗੁਰੂ ਜੀ ਸੱਚੇ ਪਾਤਸ਼ਾਹ,
ਸੋ ਇੱਥੇ ਮੈਂ ਬਾਬਾ ਜੀ ਦੇ ਮੱਥਾ ਟੇਕਣ ਲੱਗੀ ਸੀ।
ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਸਭ ਦਾ ਭਲਾ ਕਰਨਾ, ਹਰ ਇੱਕ ਦੀ ਫੈਮਿਲੀ ਖੁਸ਼ਹਾਲ ਰੱਖਣਾ, ਕੁੱਲ ਦੁਨੀਆ ਨੂੰ ਤੰਦਰੁਸਤੀਆਂ ਦਿਓ ਵਾਹਿਗੁਰੂ ਜੀ।
ਸੁਬਾਹ ਸੁਬਾਹ ਮੈਂ ਕਿਹਾ ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰ ਲਈਏ। ਵੈਸੇ ਤਾਂ ਸਵੇਰੇ ਸਵੇਰੇ ਅਗਰਬੱਤੀ ਕਰ ਦਈਦੀ ਹੈ, ਬਟ ਅੱਜ ਲੇਟ ਹੋ ਗਈ ਸੀ ਮੀਂਹ ਦਾ ਕਰਕੇ। ਸਾਰਿਆਂ ਦੀ ਖੈਰ ਸੁੱਖ ਮੰਗੀ ਦੀ ਹੈ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਰੇ ਕੁੱਲ ਦੁਨੀਆ ਦਾ ਤੰਦਰੁਸਤੀ ਰਵੇ।
ਗੁੱਗੂ ਮੇਰਾ ਹਾਲੇ ਸੁੱਤਾ ਰਹਿੰਦਾ ਪਿਆ।
ਫਿਰ ਮੈਂ ਵੇਖ ਰਹੀ ਸੀ ਕਿ ਮੇਰੇ ਬੱਚੇ ਸੁੱਤੇ ਪਏ ਸੀ ਅੰਗੂਠੇ ਮੂੰਹ 'ਚ ਪਾ ਕੇ, ਕਿਉਂਕਿ ਮੇਰੀ ਵੱਡੀ ਬੇਟੀ ਨੂੰ ਅੰਗੂਠਾ ਪਾਉਣ ਦੀ ਮੂੰਹ 'ਚ ਆਦਤ ਹੈ ਤੇ ਛੋਟੀ ਬੇਟੀ ਮੇਰੀ ਅੰਗੂਠਾ ਮੂੰਹ 'ਚ ਪਾ ਕੇ ਹੀ ਸੌਂਦੀ ਹੈ।
ਮੇਰੇ ਸਰਦਾਰ ਜੀ ਵੀ ਉੱਠ ਗਏ ਸੀ।
ਸੋ ਇਹ ਵੀ ਫੇਸ ਵਾਸ਼ ਕਰ ਰਹੇ ਸੀ, ਬਰੱਸ਼ ਕਰ ਰਹੇ ਸੀ। ਬਰੱਸ਼ ਕਰਕੇ ਮੈਂ ਲੱਗੀ ਕੱਪੜੇ ਪ੍ਰੈਸ ਕਰਨ। ਪ੍ਰੈਸ ਗਰਮ ਹੋ ਚੁੱਕੀ ਸੀ। ਪ੍ਰੈਸ ਸਾਡੀ ਸਲੋ ਗਰਮ ਹੁੰਦੀ ਹੈ ਥੋੜ੍ਹੀ ਜਿਹੀ, ਇਸ ਕਰਕੇ ਮੈਂ ਪ੍ਰੈਸ ਪਹਿਲਾਂ ਲਗਾ ਦਿੰਦੀ ਹਾਂ। ਤੇ ਆਪਾਂ ਯੂਨੀਫਾਰਮ ਪ੍ਰੈਸ ਕਰ ਰਹੇ ਸੀ। ਮੈਂ ਥੋੜ੍ਹਾ ਜਿਹਾ ਸਾਈਡ 'ਤੇ ਤਾਂ ਕਰ ਰਹੀ ਸੀ ਕਿਉਂਕਿ ਪਿਛਲੀ ਵਾਰ ਟਰੋਫੀ ਦਿਖਾਉਣ ਕਰਕੇ, ਮੈਂ ਆਪਣੀ ਗੁੜੀਆ ਦੀ ਟਰੋਫੀ ਦਿਖਾਉਣ ਕਰਕੇ ਮੈਨੂੰ ਸਟ੍ਰਾਈਕ ਆ ਗਈ ਸੀ। ਇਸ ਕਰਕੇ ਉਹਦੇ ਮਤਲਬ ਕਿ ਯੂਨੀਫਾਰਮ ਦੇ ਜੋ ਸ਼ਰਟ ਹੈ ਉਹਦੇ ਉੱਤੇ ਟੈਗ ਲੱਗਿਆ ਹੋਇਆ ਸਕੂਲ ਦਾ, ਇਸ ਕਰਕੇ ਮੈਨੂੰ ਅਵੋਇਡ ਕਰ ਰਹੀ ਸੀ, ਦਿਖਾ ਨਹੀਂ ਸੀ ਰਹੀ।
ਸੋ ਆਪਾਂ ਹੁਣ ਗੁੜੀਆ ਦੇ ਯੂਨੀਫਾਰਮ ਪ੍ਰੈਸ ਕਰ ਲਈਏ।
ਮੈਨੂੰ ਡਰ ਸੀ ਕਿ ਮੇਰੀ ਫਿਰ ਮੈਨੂੰ ਕੋਈ ਸਟ੍ਰਾਈਕ ਨਾ ਆ ਜਾਵੇ, ਕਿਉਂਕਿ ਜਦੋਂ ਸਟ੍ਰਾਈਕ ਆਉਂਦੀ ਆ ਬਹੁਤ ਔਖਾ ਹੁੰਦਾ ਆ, ਭਾਵੇਂ ਮਤਲਬ 72 ਘੰਟਿਆਂ ਲਈ ਹੈ, ਭਾਵੇਂ 48 ਘੰਟਿਆਂ ਲਈ ਆ।
ਹੁਣ ਆਪਾਂ ਕਰਦੇ ਇਹਨਾਂ ਦੇ ਕੱਪੜੇ ਪ੍ਰੈਸ।
ਸੋ ਬਹੁਤ ਔਖਾ ਹੁੰਦਾ ਹੈ, ਬਹੁਤ ਦਿੱਕਤ ਹੁੰਦੀ ਹੈ।
ਇੱਕੋ ਮਿੰਟ ਵੇਖਦੀ ਹਾਂ ਮੈਂ।
ਆਪਣੇ ਵਿਊ ਸਬਸਕ੍ਰਾਈਬਰ ਸਭ ਡਾਊਨ ਹੋ ਜਾਂਦਾ ਹੈ, ਚੈਨਲ ਡਾਊਨ ਹੋ ਜਾਂਦਾ ਆਪਣਾ ਥੋੜ੍ਹੇ ਟਾਈਮ ਲਈ।
ਓ
ਸੋ ਮੈਂ ਇਹਨਾਂ ਦੇ ਕੱਪੜੇ ਰੱਖੇ ਸੀਗੇ ਪ੍ਰੈਸ ਕਰਨ ਲਈ।
ਅੱਗੇ ਮੇਰੇ ਖਿਆਲ
ਫਿਰ ਮੈਂ ਬਾਹਰ ਵੇਖ ਰਹੀ ਸੀ ਵਾਰ-ਵਾਰ ਜਾ ਕੇ ਕਿ ਬਾਰਿਸ਼ ਹਟੀ ਹੈ ਕਿ ਨਹੀਂ ਹਟੀ, ਬਟ ਬਾਰਿਸ਼ ਅੱਜ ਹਟਣ ਦਾ ਨਾਮ ਨਹੀਂ ਲੈ ਰਹੀ। ਸੋ ਕੱਪੜੇ ਰੱਖ ਕੇ ਹੁਣ ਆਪਾਂ ਜਾਂਦੇ ਹਾਂ ਰਸੋਈ 'ਚ। ਰਸੋਈ 'ਚ ਜਾ ਕੇ ਵੇਖਦੇ ਹਾਂ ਚਾਹ।
ਚਾਹ ਆਪਣੀ ਬਣ ਗਈ ਆ।
ਚਾਹ ਨੂੰ ਉਬਾਲਾ ਆ ਚੁੱਕਿਆ ਸੀ। ਆਪਾਂ ਪੱਤੀ ਬਹੁਤ ਜ਼ਿਆਦਾ ਪੀਂਦੇ ਹਾਂ ਚਾਹ 'ਚ ਪਾ ਕੇ, ਸਪੈਸ਼ਲੀ ਮੇਰੇ ਹਸਬੈਂਡ ਪੱਤੀ ਜ਼ਿਆਦਾ ਪਾ ਕੇ ਬਣਵਾਉਂਦੇ ਆ ਕਿ ਪੱਤੀ ਸੁਬਾਹ ਸੁਬਾਹ ਜ਼ਿਆਦਾ ਪੱਤੀ ਵਾਲੀ ਚਾਹ ਥੋੜ੍ਹਾ ਐਨਰਜੀ ਫੀਲ ਹੁੰਦੀ ਆ। ਆਪਾਂ ਪਿੰਡਾਂ ਵਾਲੇ ਹਾਂ, ਸੋ ਆਪਣੇ ਵਾਸਤੇ ਚਾਹ ਹੀ ਆਪਣਾ ਨਸ਼ਾ ਹੈ। ਸੋ ਚਾਹ ਸਾਡੀ ਬਣ ਕੇ ਰੈਡੀ ਹੋ ਚੁੱਕੀ ਸੀ, ਉਬਾਲਾ ਆ ਰਿਹਾ ਸੀ।
ਮੈਨੂੰ ਖੁਦ ਨੂੰ ਬਹੁਤ ਵਧੀਆ ਲੱਗ ਰਹੀ ਸੀ ਚਾਹ, ਬਟ ਮੈਂ ਬਹੁਤ ਘਟਾਈ ਹੋਈ ਹੈ ਡਰਿੰਕ ਦਾ ਕਰਕੇ, ਕਿਉਂਕਿ ਡਰਿੰਕ ਤੋਂ 1 ਘੰਟਾ ਬਾਅਦ ਮੈਂ ਚਾਹ ਪੀਣੀ ਹੁੰਦੀ ਆ। ਉਦੋਂ ਤੱਕ ਵੈਸੇ ਚਾਹ ਦਾ ਨਸ਼ਾ ਜਿਹਾ ਮਰ ਜਾਂਦਾ ਆ। ਸੋ ਮੈਂ ਹੁਣ ਚਾਹ ਪਾ ਰਹੀ ਸੀ ਗਲਾਸਾਂ 'ਚ। ਗਲਾਸਾਂ 'ਚ ਪਾ ਕੇ ਚਾਹ ਪਹਿਲਾਂ ਮੈਂ ਦੂਸਰੇ ਗਲਾਸ 'ਚ ਪਾਈ ਸੀ, ਉਸ ਜ਼ਿਆਦਾ ਪੈ ਗਈ ਸੀ, ਮੇਰਾ ਹੱਥ ਉਹਦੇ ਕਰਕੇ ਸੜ ਗਿਆ ਅਤੇ ਮੈਂ ਦੂਸਰੇ ਗਲਾਸ ਚੇਂਜ ਕਰਕੇ ਆਪਣੇ ਹਸਬੈਂਡ ਨੂੰ ਚਾਹ ਫੜਾਈ।
ਲਓ, ਗਰਮ ਆ।
ਸੋ ਬੱਬੂ ਦੇ ਪਾਪੇ ਨੂੰ ਮੈਂ ਪੁੱਛ ਰਹੀ ਸੀ, ਖਾਣਾ ਬਣਾਉਣਾ ਕਿ ਨਹੀਂ ਬਣਾਉਣਾ।
ਮੂੰਹ ਕਿੱਦਾਂ ਦਾ ਹੋਇਆ ਸਵੇਰੇ ਸਵੇਰੇ ਜਦੋਂ ਉੱਠੀ ਦਾ ਨਾ, ਮੂੰਹ ਕਿੱਦਾਂ ਸੁੱਜੇ ਸੁੱਜੇ ਹੋ ਜਾਂਦੇ, ਜਿੰਨਾ ਮਰਜ਼ੀ ਫੇਸ ਵਗੈਰਾ ਵਾਸ਼ ਕਰ ਲਈਏ ਪਰ ਫਿਰ ਵੀ।
ਮੈਂ ਇਹਨੂੰ ਬੱਬੂ ਦਾ ਪਾਪਾ ਹੀ ਕਹਿੰਦੀ ਹੁੰਦੀ ਹਾਂ, ਕਿਉਂਕਿ ਮੈਨੂੰ ਇਹ ਡਾਇਲੋਗ ਬਹੁਤ ਵਧੀਆ ਲੱਗਦਾ ਆ। ਸੋ ਹੁਣ ਮੈਂ ਪਾਉਣ ਲੱਗੀ ਸੀ ਆਪਣੇ ਲਈ ਚਾਹ। ਮੈਂ ਕਿਹਾ ਚਲੋ ਆਪਾਂ ਆਪਣੇ ਲਈ ਵੀ ਥੋੜ੍ਹੀ ਚਾਹ ਪਾ ਕੇ ਰੱਖ ਲਈਏ।
ਮੈਂ ਹੁਣ ਆਪਣੀ ਥੋੜ੍ਹੀ ਜਿਹੀ ਚਾਹ ਪਾ ਕੇ ਰੱਖ ਲਾਂ ਮੈਂ, ਕਿਉਂਕਿ ਜਿਹੜੇ ਮਤਲਬ ਕਿ ਮੈਂ
ਪੀਣੀ ਤਾਂ ਮੈਂ ਬਹੁਤ ਥੋੜ੍ਹੀ ਹੁੰਦੀ ਆ, ਮੈਂ ਠੰਡੀ ਹੋਣ ਲਈ ਰੱਖ ਦੇਣੀ ਆ ਚਾਹ, ਕਿਉਂਕਿ ਮੇਰੀ ਆਦਤ ਹੈ ਸ਼ੁਰੂ ਤੋਂ ਹੀ ਕਿ ਮੈਂ ਗਰਮ ਚਾਹ ਨਹੀਂ ਪੀ ਸਕਦੀ। ਅਗਰ ਮੈਂ ਗਰਮ ਚਾਹ ਪੀਂਦੀ ਹਾਂ ਤਾਂ ਮੇਰੇ ਐਸਿਡ ਬਣਨ ਲੱਗ ਪੈਂਦਾ ਆ।
ਜੂਸ ਸਵੇਰੇ ਸਵੇਰੇ ਪੀਂਦੀ ਹਾਂ ਨਾ ਜਿਹੜਾ ਬਣਾ ਕੇ,
ਪ੍ਰੋਬਲਮਸ ਤਾਂ ਬਹੁਤ ਨੇ, ਹੁਣ ਕਿਹੜੀ ਕਿਹੜੀ ਪ੍ਰੋਬਲਮ ਦੱਸਾਂਗੇ, ਕੀ ਕੀ ਪ੍ਰੋਬਲਮ ਹੈ।
ਉਹਦੇ ਤੋਂ ਅੱਧਾ ਪੌਣਾ ਘੰਟਾ ਬਾਅਦ 'ਚ ਪੀਣੀ ਹੁੰਦੀ ਚਾਹ।
ਸਭ ਦਾ ਸਰੀਰ ਬਸ ਦਵਾਈਆਂ 'ਤੇ ਹੀ ਆ।
ਮੈਂ ਪੀਊਂਗੀ ਹਜੇ ਮੇਰੀ ਚਾਹ ਠੰਡੀ ਹੋਏਗੀ ਤੇ ਮੈਂ ਪੀਊਂਗੀ ਚਾਹ।
ਸੋ ਮੈਂ ਆਪਣੀ ਚਾਹ ਪਾ ਕੇ ਰੱਖ ਲਈ ਆ।
ਪੀਣੀ ਮੈਂ ਥੋੜ੍ਹੀ ਜਿਹੀ।
ਸਵੇਰੇ ਸਵੇਰੇ ਇਹੋ ਰੂਟੀਨ ਹੁੰਦੀ ਆ ਆਪਣੀ ਕਿ ਚਾਹ ਪਾ ਲਓ, ਬੱਚਿਆਂ ਦਾ ਦੁੱਧ ਗਰਮ ਕਰ ਲਓ, ਯੂਨੀਫਾਰਮਸ ਪ੍ਰੈਸ ਕਰ ਲਓ, ਬੱਚਿਆਂ ਦਾ ਟਿਫਨ ਪੈਕ ਕਰ ਦਿਓ,
ਫਿਰ ਰੋਟੀ ਦਾ ਕਿਵੇਂ ਕਰਨਾ ਆ? ਲਾ ਦਾਂਗੇ ਰੋਕ ਕੇ ਲਾਵਾਂ, ਪਰ ਰੋਕ ਕੇ ਕੀ ਲਾਉਣੀ ਹੈ? ਉਹਦੀ ਰੋਟੀ ਦੇ ਨਾਲ ਲਾ ਹੀ ਦਿੰਦੀ ਹੈ ਹਨਾ।
ਰੋਟੀ ਲਾ ਤੇ
ਆਹੋ, ਰੋਟੀ ਰੂਟੀ ਲਾ ਕੇ ਰੱਖ ਦਿੰਦੀ ਆ ਨਾ, ਜਦੋਂ ਜਾਣਾ ਹੋਇਆ ਫਿਰ ਆਦਾ ਦੇਖ ਲਿਓ।
ਰੋਟੀ ਬਣਾ ਲਓ, ਆਹ ਕੁਛ ਹੁੰਦਾ ਆ।
8, 8:30, 9 ਵਜੇ ਨਿਕਲ ਜਾਂਦਾ।
ਸੀ ਰੋਟੀ,
ਸੋ ਅੱਗੇ ਮੈਂ ਕੀ ਕਰ ਰਹੀ ਸੀ,
ਮਨਸੀਰਤ ਨੇ ਜਾਣਾ ਸਕੂਲ, ਮੈਂ ਕਿਹਾ ਚਲ ਰੋਟੀ ਬਣਾ ਦਈਏ।
ਮੈਨੂੰ ਇੱਕ ਤਾਂ ਯਾਦ ਭੁੱਲ ਜਾਂਦਾ ਹੈ ਕੀ ਕਰਨ ਲੱਗੀ ਸੀ ਮੈਂ। ਸੋ ਮੈਂ ਬਣਾਉਣ ਲੱਗੀ ਸੀਗੀ, ਆਟਾ ਵਗੈਰਾ ਮੈਂ ਗੁੰਨ ਕੇ ਰੱਖ ਲਿਆ ਸੀ ਸੁਬਾਹ ਸੁਬਾਹ, ਅਤੇ ਆਪਾਂ ਬਣਾ ਰਹੀ ਸੀ, ਬੇਟੇ ਲਈ ਟਿਫਨ ਪੈਕ ਕਰਨਾ ਸੀ ਤਾਂ ਉਹਦੇ ਰੋਟੀ ਬਣਾ ਰਹੀ ਸੀ, ਰੋਟੀ ਤਿਆਰ ਕਰ ਰਹੀ ਸੀ। ਮੈਂ ਪਰਾਂਠੇ ਮਤਲਬ ਕਿ ਪਹਿਲਾਂ ਮੈਂ ਚਿਮਟੇ ਨਾਲ ਪਰਾਂਠੇ ਦੇ ਪਾਸਾ ਪਲਟਦੀ ਹਾਂ, ਬਟ ਅੱਜ ਮੈਨੂੰ ਚਿਮਟਾ ਲੱਭਣੇ ਕਿ ਮੈਨੂੰ ਵੈਸੇ ਕਾਹਲੀ ਸੀ ਕਿ ਗੁੜੀਆ ਦੇ ਟਾਈਮ ਨਾ ਲੰਘ ਜਾਵੇ, ਅਤੇ ਮੈਂ ਤਾਂ ਕਰਕੇ ਹੌਲੀ ਹੌਲੀ ਪਰਾਂਠੇ ਪੱਕ ਰਹੀ ਸੀ।
ਗਾਇਸ, ਸ਼ਕਲ ਦੇਖੋ ਬਣੀ ਪਈ ਤੜਕੇ ਤੜਕੇ। ਨਹੀਂ ਸਾਫ਼ ਲੱਗਣ ਡਿਆ ਅੱਜ
ਪਰਾਂਠੇ ਕਰਦੇ ਸੀ ਆਪਾਂ ਪੈਕ, ਬੱਚੇ ਦਾ ਟਿਫਨ ਹੋ ਗਿਆ ਸੀ ਪੈਕ।
ਹਨਾ।
ਹੁਣ ਫਿਰ ਮੈਂ ਬਾਹਰ ਆਈ ਸੀ ਮੀਂਹ ਦੇਖਣ, ਅਸੀਂ ਦੋਨੋਂ ਬਾਹਰ ਆਏ ਸੀ, ਪਿੱਛੇ ਪਿੱਛੇ ਮੇਰੇ ਬੱਬੂ ਦੇ ਪਾਪਾ ਆ ਗਏ।
ਵਧੀਆ ਮੱਛਰ ਆਉਂਦੇ।
ਬਹੁਤ
ਅਤੇ ਫਿਰ ਮੈਂ ਦੇਖ ਰਹੀ ਸੀ ਕਿ ਫੇਸ ਕਿੰਨਾ ਡਲ ਹੋਇਆ ਪਿਆ ਆ, ਬਟ ਅੱਗੇ ਨਾਲੋਂ ਤਾਂ ਰੌਣਕ ਹੋਈ ਵੀ ਥੋੜ੍ਹੀ ਜਿਹੀ ਫੇਸ 'ਤੇ। ਸੁਬਾਹ ਸੁਬਾਹ ਫੇਸ ਇੱਦਾਂ ਦੇ ਹੁੰਦੇ ਆ, ਗੰਦੇ ਗੰਦੇ ਸੜੇ ਸੜੇ ਜਿਹੇ। ਸੋ ਤੁਸੀਂ ਅਵੋਇਡ ਕਰਿਓ।
ਮੀਂਹ ਪੈਣ ਡਿਆ, ਮੈਨੂੰ ਫਿਰ ਵੀ ਪਸੀਨਾ ਆਈ ਜਾਣ ਡਿਆ।
ਆਪਾਂ ਮੀਂਹ ਦੇਖ ਰਹੇ ਸੀਗੇ, ਗਲੀ 'ਚ ਬਹੁਤ ਜ਼ਿਆਦਾ ਪਾਣੀ ਭਰ ਗਿਆ ਸੀ, ਕਿਉਂਕਿ ਸਾਡੇ ਅੱਗੇ ਜਿਹੜਾ ਵੱਡਾ ਨਾਲਾ ਹੁੰਦਾ ਹੈ ਨਾ ਸੜਕ ਦੇ ਮਤਲਬ ਕਿ ਦੁਕਾਨਾਂ ਦੇ ਥੱਲੇ, ਉਹਦੇ ਨੀਚੇ ਕੂੜਾ ਵਗੈਰਾ ਫਸਿਆ ਹੋਇਆ ਸੀਗਾ, ਕੋਈ ਸਮਾਨ ਸਮੂਨ ਗੰਦਾ ਗੰਦ ਪਿਆ ਜੋ ਵੀ ਹੁੰਦਾ, ਕਾਲਾ ਵਗੈਰਾ ਜੋ ਵੀ ਹੁੰਦਾ ਆ,
ਨਹਿਰਾਂ ਲੱਗਦੀਆਂ ਗਲੀਆਂ 'ਚ। ਵਾਸ਼ਰੂਮ 'ਚ ਪਾਣੀ ਤਾਂ ਨਹੀਂ ਭਰਿਆ? ਆਪਣੇ ਨੀ ਇੱਧਰ ਪਾਣੀ ਆਉਂਦਾ ਹੈਗਾ, ਉਧਰ ਭੂਆ ਦੇ ਸਾਰਾ ਅੰਦਰ ਭਰ ਜਾਣਾ ਆ। ਉਹਦਾ ਬਾਥਰੂਮ ਭਰ ਜਾਂਦਾ ਹੁੰਦਾ ਹਨਾ ਮੇਰੇ ਖਿਆਲ 'ਚ। ਪਿਛਲੀ ਵਾਰੀ ਵੀ ਕਹਿਣ ਡਈ ਸੀ, ਕਹਿੰਦੀ ਬਾਥਰੂਮ ਭਰ ਜਾਂਦਾ ਹੁੰਦਾ ਹੈ।
ਉਹ ਮਤਲਬ ਕਿ ਸੀਗਾ, ਉਹਦਾ ਕਰਕੇ ਸਾਰੀ ਗਲੀ 'ਚ ਪਾਣੀ ਭਰ ਚੁੱਕਿਆ। ਸਾਨੂੰ ਡਰ ਸੀ ਕਿ ਸਾਡੇ ਅੰਦਰ ਨਾ ਪਾਣੀ ਆ ਜਾਵੇ, ਬਟ ਨਹੀਂ, ਐਵੇਂ ਨਹੀਂ ਹੋਇਆ।
ਉਹਨਾਂ ਦੀ ਛੱਤ ਤੇ ਪਾਣੀ ਬੜਾ ਖਲੋਤਾ ਵਾ।
ਸਾਡੇ ਅੰਦਰ ਪਾਣੀ ਪਾਣੀ ਆਇਆ ਸੀ।
ਛੱਤ ਤੇ ਕਿੱਦਾਂ
ਅਸੀਂ ਗੱਲਾਂ ਕਰਦੇ ਪਏ ਸੀ ਅੰਦਰ ਨਾ ਪਾਣੀ ਆ ਜਾਵੇ, ਬਟ
ਉੱਤੇ ਖਲੋ ਜਾਂਦਾ ਪਾਣੀ ਬਹੁਤ ਛੱਤ ਤੇ।
ਨਿਕਲਦਾ ਨਹੀਂ ਉਹ ਤੋਂ?
Thank you God, Waheguru ji, ਪਾਣੀ ਨਹੀਂ ਆਇਆ ਹੈਗਾ।
ਕਿਉਂ?
ਸੋ ਆਪਣਾ ਘਰ ਥੋੜ੍ਹਾ ਜਿਹਾ ਉੱਚਾ ਸੀ ਗਲੀ ਨਾਲੋਂ।
ਬਹੁਤ ਔਖਾ ਹੋ ਜਾਂਦਾ ਮੀਂਹ ਹਨਾ।
ਵੈਸੇ ਗਲੀ ਦੇ ਨੰਬਰ ਹੋਣ ਵਾਲੀ ਟੁੱਟੀ ਫੁੱਟੀ ਹੈ ਗਲੀ ਸਾਡੀ, ਇਸਨੂੰ ਅਵੋਇਡ ਕਰਿਓ।
ਹੋਰ ਸੀਰਤ ਹੁੰਦੀ ਹੁਣ ਉਹਨੇ ਐਨ ਉਹ ਕਰਨਾ ਸੀ।
ਸੋ ਪਾਣੀ ਆਪਾਂ ਦੇਖ ਰਹੇ ਸੀ, ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸੀ। ਫਿਰ ਮੈਂ ਰੀਲ ਬਣਾਉਣ ਦਾ ਕਰਕੇ ਹੱਥ ਉੱਪਰ ਉੱਪਰ ਕਰਕੇ ਵੇਖ ਰਹੀ ਸੀ।
ਮੇਰੀ ਲਾਡੋ ਹੋ ਗਈ ਸੀਗੀ ਰੈਡੀ ਸਕੂਲ ਜਾਣ ਲਈ, ਅੱਜ ਥੋੜ੍ਹੀ ਜਿਹੀ ਲੇਟ ਹੋ ਗਈ ਹੈ ਬਾਰਿਸ਼ ਦਾ ਕਰਕੇ।
ਮੈਂ ਵੀ ਫਿਲਮੀ ਸਟਾਈਲ ਨਾਲ ਦੇਖ ਰਹੀ ਸੀ ਕਿ ਮੈਂ ਵੀ ਹਿੰਦੀ ਜਾਂ ਪੰਜਾਬੀ ਮੂਵੀ ਵਾਲਿਆਂ ਵਾਂਗੂ ਕਰਦੀ ਹਾਂ, ਬਟ ਆਪਣੇ ਤੋਂ ਝੱਲਿਆਂ ਤੋਂ ਨਹੀਂ ਸੀ ਹੋ ਰਿਹਾ, ਕਿਉਂਕਿ ਆਪਾਂ ਪਿੰਡਾਂ ਵਾਲੀ ਆਡੀਅੰਸ ਆ, ਵਗੈਰਾ ਵਗੈਰਾ ਵਗੈਰਾ। ਸੋ ਇੱਥੇ ਮੇਰੀ ਬੇਟੀ ਰੈਡੀ ਹੋ ਗਈ ਸੀ ਸਕੂਲ ਲਈ ਤੇ ਛੱਤੀ ਚੱਕ ਰਹੀ ਸੀ ਉਹ ਆਪਣੀ ਛਾਤਾ ਜੋ ਵੀ ਹੈ।
ਬਾਏ ਬਾਏ ਬਾਏ,
ਸਾਡੇ ਟਾਈਮ ਵਿੱਚ ਛੱਤੀ ਹੈ ਨਹੀਂ, ਸਾਡੇ ਟਾਈਮ ਵਿੱਚ ਤਾਂ ਹੁੰਦੇ ਸੀਗੇ ਉਹ ਤੋੜਿਆਂ ਦੇ, ਤੋੜੇ ਨਹੀਂ, ਬੋਰੀਆਂ ਜਿਹੜੀਆਂ ਹੁੰਦੀਆਂ ਸੀਗੀਆਂ, ਖੰਡ ਖੁੰਡ ਵਾਲੀਆਂ ਬੋਰੀਆਂ ਜਾਂ ਡੰਗਰ ਦੀਆਂ ਵੰਡ ਵਾਲੀਆਂ ਬੋਰੀਆਂ ਹੁੰਦੀਆਂ ਸੀਗੀਆਂ।
ਧਿਆਨ ਨਾਲ। ਕੀ ਕੀ ਜੁਗਾੜ ਲਾਉਣੇ ਪੈਂਦੇ ਆ ਬੱਚਿਆਂ ਨੂੰ ਭੇਜਣ ਵਾਸਤੇ।
ਤੋੜੇ ਤੋੜੇ ਬੋਰੀਆਂ ਜੋ ਵੀ ਕਹਿੰਦੇ, ਸਮਝ ਲਓ ਆਪੇ ਮੈਂ ਨਹੀਂ ਦੱਸ ਸਕਦੀ ਕੀ ਕੀ ਕਹਿੰਦੇ ਆ, ਬਹੁਤ ਕੁਛ ਕਹਿੰਦੇ ਆ।
ਚਲੋ ਜੀ,
ਪੰਜਾਬੀ ਭਾਸ਼ਾ ਤਾਂ ਆਪਣੇ ਬਹੁਤ ਵਰਡ ਨਿਕਲਦੇ ਆ ਉਹਦੇ। ਸੋ ਆਪਾਂ ਮਤਲਬ ਬੋਰੀ ਚੱਕ ਕੇ ਆਪਾਂ ਤਾਂ ਸਕੂਲ ਜਾਂਦੇ ਹੁੰਦੇ ਸੀਗੇ, ਬਟ ਅੱਜ ਕੱਲ੍ਹ ਦੇ ਬੱਚਿਆਂ ਵਾਸਤੇ ਬਹੁਤ ਜ਼ਿਆਦਾ ਸੁਵਿਧਾ ਆ ਗਈ ਆ।
ਤੇਰੀ ਕਿੰਨਾ ਪਾਣੀ।
ਸੋ ਮੇਰੀ ਗੁੜੀਆ ਅੰਬਰੇਲਾ ਚੱਕ ਕੇ ਜਾ ਰਹੀ ਸੀ ਅਤੇ ਹਸਬੈਂਡ ਮੇਰੇ ਮੋਟਰਸਾਈਕਲ 'ਤੇ ਛੱਡ ਕੇ ਆਏ। ਫਿਰ ਅੰਬਰੇਲਾ ਕਿਵੇਂ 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 ਨਾ ਕਿਵੇਂ ਦੇਸੀ ਜੁਗਾੜ ਲਾ ਕੇ ਅੰਬਰੇਲਾ ਆਪਣੇ ਉੱਪਰ ਰੱਖ ਕੇ, ਪਹਿਲਾਂ ਤਾਂ ਟਿਕਾਈ ਨਹੀਂ ਸੀ ਜਾ ਰਹੀ, ਫਿਰ ਪੰਗੇ ਸ਼ੰਗੇ ਲੈ ਕੇ ਕਾਮਯਾਬ ਹੋ ਹੀ ਗਏ।
ਗਾਈਜ਼, ਇਹ ਨਹੀਂ ਹਟਦਾ ਅੱਜ, ਮੁਸ਼ਕਿਲ ਹੀ ਆ। ਘਰ ਦਾ ਹਾਲ ਵੇਖ ਲਓ,
ਸੋ ਸਕੂਲ ਛੱਡ ਕੇ ਆ ਰਹੇ ਸੀ, ਮੈਂ ਪਿੱਛੋਂ ਵੀਡੀਓ ਬਣਾ ਰਹੀ ਸੀ ਉਹਨਾਂ ਦੀ।
ਕਿੰਨਾ ਗੰਦ ਪਿਆ ਹੋਇਆ ਆ।
ਮੈਂ ਅੱਗੇ ਜਾ ਕੇ ਮੈਂ ਦੇਖ ਰਹੀ ਸੀ ਕਿ ਸੜਕ 'ਤੇ ਕਿੰਨਾ ਕੁ ਪਾਣੀ ਹੈ।
ਹੁਣ ਗੁੜੀਆ ਮੇਰੀ ਚਲੀ ਗਈ ਹੈ ਸਕੂਲ।
ਸੋ ਸੜਕ 'ਤੇ ਪਾਣੀ ਦੇਖ ਕੇ ਮਜ਼ਾ ਆ ਰਿਹਾ ਸੀ ਕਿ ਇੰਨਾ ਪਾਣੀ ਕਾਫੀ ਟਾਈਮ ਬਾਅਦ ਸੜਕ 'ਤੇ ਵੇਖਿਆ ਆ।
ਇਹਨੂੰ ਮੈਂ ਸਲਾਹ ਸਲੂ ਕੇ ਰੋਂਦੀ ਆ ਵੀ ਮੈਨੂੰ ਕਿਉਂ ਨਹੀਂ ਲੈ ਕੇ ਗਏ ਗੇ।
ਸੋ ਹੁਣ ਮੈਂ ਆ ਗਈ ਸੀ ਘਰ ਵਾਪਸ। ਘਰ ਵਾਪਸ ਆ ਕੇ ਮੈਂ ਦੇਖ ਰਹੀ ਸੀ ਕਿ ਹਾਏ, ਮੈਂ ਕਿੱਦਾਂ ਕੰਮ ਕਰਨਾ ਹੈ, ਇਹਨਾਂ ਖਿਲਾਰਾ ਕਿਵੇਂ ਚੱਕਣਾ ਆ।
ਤੇ ਕਿੰਨਾ ਗੰਦ ਪਿਆ ਹੋਇਆ। ਗਾਈਜ਼, ਹੁਣ ਆਪਾਂ ਨਾ ਸਾਰੇ ਬਿਸਤਰੇ ਵਗੈਰਾ ਸਮੇਟ ਲਈ, ਸਫਾਈ ਕਰ ਲਈਏ ਤੇ ਫਿਰ ਮਿਲਦੇ ਆਂ ਬਲੌਗ 'ਚ, ਬਣੇ ਰਹੋ ਆਪਣੇ ਨਾਲ।
ਚਲੋ ਚੱਕਣਾ ਤਾਂ ਪੈਣਾ ਹੀ ਸੀ, ਕਰਨਾ ਤਾਂ ਮੈਂ ਹੀ ਸੀ, ਮੇਰੀ ਹੈਲਪ ਕਰਨੀ ਘਰ 'ਚ ਹੋਰ ਤਾਂ ਕੋਈ ਹੈ ਨਹੀਂ ਸੀ। ਬਾਅਦ ਵਿੱਚ ਮੈਂ ਆ ਕੇ ਦੇਖਦੀ ਹਾਂ, ਬੇਟੀ ਮੇਰੀ ਰੋ ਰਹੀ ਸੀ ਕਿ ਮੈਂ ਵੀ ਮੰਮਾ ਮੰਮਾ, ਮੈਂ ਵੀ ਬਾਹਰ ਜਾਣਾ।
ਤੇ
ਹੁਣ ਮੰਮੀ ਕਿਹਨੂੰ ਲੈ ਕੇ ਜਾਵੇ ਬਾਹਰ? ਇੱਥੇ ਕਿਹੜਾ ਮੈਂ ਆਟੋ ਪਾ ਕੇ ਰੱਖਿਆ ਹੋਇਆ ਆ, ਮੰਮਾ ਵਾਰ-ਵਾਰ ਹਰੇਕ ਨੂੰ ਚੁੱਕ ਚੁੱਕ ਕੇ ਲਿਜਾ ਨਹੀਂ ਸਕਦੀ ਹੈ।
ਇੱਧਰ ਆਪਣੀ ਬਣ ਰਹੀ ਹੈ ਚਾਹ, ਚਾਹ ਦੇ ਨਾਲ ਚੱਲਣੀ ਸਾਡੀ ਬ੍ਰੈਡ ਪਕੌੜਾ।
ਸੋ ਇਹਦੇ ਬਾਅਦ 'ਚ ਮੇਰੇ ਹਸਬੈਂਡ ਕੁੜੀਆਂ ਨੂੰ ਛੱਡ ਕੇ ਆ ਚੁੱਕੇ ਸੀ।
ਇਹ ਬ੍ਰੈਡ ਸੀਗੇ, ਬਰਾਊਨ ਬ੍ਰੈਡ ਹੁੰਦੇ ਆ ਨਾ ਇਹ ਮੇਰੇ ਖਿਆਲ 'ਚ, ਹਾਂ ਬਰਾਊਨ ਬ੍ਰੈਡ ਆ, ਬਰਾਊਨ ਬ੍ਰੈਡ ਉਹਦੇ ਵਾਲੇ ਹੁੰਦੇ, ਸੈਂਡਵਿਚ ਵਾਲੇ ਸੀਗੇ, ਉਹੀ ਸੀ ਫਿਲਹਾਲ ਦੀ ਘੜੀ, ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ ਬਾਹਰ।
ਸੋ ਫਿਰ ਸਾਨੂੰ ਫਰਮਾਇਸ਼ ਆਈ ਕਿ ਬ੍ਰੈਡ ਪਕੌੜੇ, ਅੱਜ ਬਾਰਿਸ਼ ਹੋ ਰਹੀ ਹੈ, ਬ੍ਰੈਡ ਪਕੌੜੇ ਤੇ ਚਾਹ ਨਾਲ ਬ੍ਰੈਡ ਪਕੌੜੇ ਹੋ ਜਾਣ।
ਤੇ ਆਪਾਂ ਇਹਨਾਂ ਨਾਲ ਕੰਮ ਚਲਾਵਾਂਗੇ। ਇਹਨਾਂ ਨੂੰ ਰੈਸਟੋਰੈਂਟ ਤੋਂ ਫੜਾ ਕੇ ਗਏ ਸੀਗੇ ਵੀਰੇ ਹੁਣੇ, ਤੇ ਆਪਾਂ ਹੁਣ ਇਹਨਾਂ ਨੂੰ ਕੱਟਦੇ ਹਾਂ।
ਸੋ ਮੇਰੇ ਹਸਬੈਂਡ ਮੇਰੇ ਨਾਲ ਹੈਲਪ ਕਰਾ ਰਹੇ ਸੀ, ਪੁੱਛ ਰਹੇ ਸੀ ਕਿ ਆਪਾਂ ਕਿਵੇਂ ਤਿਆਰੀ ਕਰੀਏ।
ਪੇਸਟ ਆਪਾਂ ਤਿਆਰ ਕਰ ਲਈ ਸੀਗੀ, ਹੁਣ ਲੱਗੇ ਉਹਦੇ 'ਚ ਪਾਉਣੀ ਆ ਬੇਸਣ ਵਿੱਚ ਮਿਰਚ ਵਗੈਰਾ।
ਸੋ ਆਪਾਂ ਨੂੰ ਬਰਾਊਨ ਬ੍ਰੈਡ ਮਿਲੇ ਸੀਗੇ ਰੈਸਟੋਰੈਂਟ ਤੋਂ ਵੀਰ ਹੋਣਾਂ ਦਿੱਤੇ ਸੀਗੇ ਤੇ ਆਪਾਂ ਤਿਆਰੀ ਕਰ ਰਹੇ ਸੀ ਬ੍ਰੈਡ ਬ੍ਰੈਡ ਸੌਰੀ ਬਰਾਊਨ ਬ੍ਰੈਡਾਂ ਦੀ।
ਤੇ ਹੁਣ ਕੈਮਰਾ ਤੁਸੀਂ ਫੜੋ, ਫੋਨ ਫੜੋ।
ਸੋ ਆਪਾਂ ਸਾਰੀ ਪੇਸਟ ਪਹਿਲਾਂ ਬਣਾ ਕੇ ਰੱਖ ਲਈ ਸੀਗੀ। ਹੁਣ ਮੈਂ ਕਟਿੰਗ ਕਰਨ ਲੱਗੀ ਸੀ ਬ੍ਰੈਡਾਂ ਦੀ। ਪਹਿਲਾਂ ਕਟਿੰਗ ਕਰਕੇ ਰੱਖਦੇ ਹਾਂ, ਫਿਰ ਆਪਾਂ ਜੋ ਵੀ ਹੈ ਸਮੱਗਰੀ ਵਗੈਰਾ ਵਗੈਰਾ ਜੋ ਵੀ ਕਹਿੰਦੇ ਆ ਉਹਨੂੰ,
ਦੋ ਦੋ ਪੀਸ ਕਰ ਲਈਏ ਨਾ ਥੋੜੇ ਹਨਾ?
ਚਾਰ ਚਾਰ ਹੋਣੇ।
ਉਹ ਆਪਾਂ ਬਣਾ ਕੇ ਰੱਖਾਂਗੇ।
ਨਹੀਂ, ਐ ਤੋਂ ਮੇਰਾ ਤਾਂ ਕਰ ਲਈਏ, ਚਾਰ ਨਹੀਂ ਚੰਗੇ ਲੱਗਣਗੇ, ਐਂ ਵੱਡੇ ਵੱਡੇ ਹੋ ਜਾਣਗੇ।
ਪੇਸਟ ਆਪਾਂ ਬਣਾ ਲਈ ਸੀਗੀ ਮਿਰਚਾਂ ਅਤੇ ਪਿਆਜ਼ ਪਾ ਕੇ, ਅਤੇ ਅਸੀਂ ਨਾਲ ਗੱਲਾਂ ਕਰ ਰਹੇ ਸੀ, ਭਕਾਈ ਮਾਰ ਰਹੇ ਸੀ ਇੱਕ ਦੂਜੇ ਨਾਲ, ਹੋਰ ਤਾਂ ਮੈਂ ਕੀ ਕਰਨਾ ਆ,
ਐਵੇਂ
ਛੋਟੇ ਕਰ ਭਾਜੀ,
ਅਸੀਂ
ਕਰ ਦਈਏ,
ਹਾਂ।
ਹੋਰ ਘਰੇ ਵਿਹਲੇ ਬੈਠੇ ਕੀ ਕਰਨਾ ਆ।
ਚਾਹ ਹੋ ਤਾਂ ਚਾਰ ਹੋ ਜਾਣਗੇ ਨਾ।
ਸੋ ਹੁਣ ਆਪਾਂ ਕਟਿੰਗ ਕਰ ਰਹੇ ਹਾਂ ਬ੍ਰੈਡਾਂ ਦੀ।
ਛੋਟੇ ਛੋਟੇ।
ਕਟਿੰਗ ਕਰਕੇ ਵੇਖਦੇ ਹਾਂ ਅੱਗੇ ਕਿਹੜੀਆਂ ਕਿਹੜੀਆਂ ਯੱਬਲੀਆਂ ਮਾਰਦੇ ਹਾਂ।
ਹਾਂ।
ਥੋੜੇ ਕੱਢਾਂਗੇ, ਜ਼ਿਆਦਾ ਨਹੀਂ ਆਪਾਂ ਕੱਢਣੇ ਹੈਗੇ।
ਆਹੋ।
ਯੱਬਲੀਆਂ ਤਾਂ ਆਪਾਂ ਵੈਸੇ ਰੋਜ਼ ਹੀ ਮਾਰਦੇ ਰਹਿੰਦੇ ਹਾਂ, ਅਤੇ ਬਟ ਅੱਜ ਕੁਝ ਖਾਸ ਯੱਬਲੀਆਂ ਚੱਲ ਰਹੀਆਂ ਸੀ, ਕਿਸੇ ਟੋਪਿਕ 'ਤੇ ਯੱਬਲੀਆਂ ਚੱਲ ਰਹੀਆਂ ਸੀਗੀਆਂ। ਸੋ ਇੱਧਰ ਆਪਾਂ ਤੇਲ ਗਰਮ ਕਰਤਾ ਸੀ, ਨਾਲ ਹੀ ਆਪਾਂ ਚਾਹ ਰੱਖੀ ਹੋਈ ਸੀਗੀ, ਚਾਹ ਆਪਣੀ। ਸੋ ਚਾਹ ਆਪਣੀ ਬਣ ਕੇ ਰੈਡੀ ਹੋ ਗਈ ਸੀ, ਪਕੌੜੇ ਵੀ ਆਪਣੇ ਨਿਕਲ ਕੇ ਰੈਡੀ ਹੋ ਚੁੱਕੇ ਸੀਗੇ।
ਹੂੰ।
ਪਕੌੜੇ ਮੈਂ ਬਲੌਗਰਾਂ ਦੀ ਤਰ੍ਹਾਂ ਪੂਰੀਆਂ ਫੀਲਿੰਗਾਂ ਲੈ ਕੇ ਕੱਢ ਰਹੀ ਸੀਗੀ ਅਤੇ ਪਕੌੜੇ ਆਪਣੇ ਬਣ ਕੇ ਰੈਡੀ ਹੋ ਗਏ ਸੀਗੇ। ਫਿਰ ਆਪਾਂ ਪਕੌੜੇ ਸਾਫ਼ ਆ ਕੇ ਉਹਨਾਂ ਨੂੰ ਅਤੇ ਸਾਫ਼ ਸਫਾਈ ਆਪਾਂ ਕਰਤੀ ਸੀਗੀ, ਪੋਚੇ ਵਗੈਰਾ ਲਾ ਕੇ। ਗੁੜੀਆ ਵੀ ਮੇਰੀ ਆ ਗਈ ਸੀ ਸਕੂਲ ਤੋਂ, ਵਿਚਾਰੀ ਆ ਕੇ ਸੋ ਗਈ ਆ। ਸੋ
ਸਾਫ਼ ਸਾਫ਼ ਘਰ ਸੋਹਣਾ ਲੱਗਦਾ ਆ।
ਹਾਏ।
ਰਾਂਝਾ ਮੇਰਾ ਵੇਖਣ ਡਿਆ ਸੀਗਾ ਫੋਨ।
ਕੀ ਹੋ ਗਈ ਸਬਜ਼ੀ?
ਇਹਨਾਂ ਨੂੰ ਵੀ ਬੜਾ ਚਸਕਾ ਪੈ ਗਿਆ। ਫਿਰ ਦਿਖਾਉਂਦੇ ਆਪਾਂ ਕੀ ਕੀ ਲੈਣੇ ਆ। ਵੈਸੇ ਤਾਂ ਐਕਚੁਅਲੀ ਬੱਚਿਆਂ ਵਾਸਤੇ ਆਪਾਂ ਲੈਣਾ ਆ ਸਮਾਨ, ਕਿਉਂਕਿ ਬੱਚਿਆਂ ਦਾ ਸਮਾਨ ਹੈ ਨਹੀਂ ਸੀ ਘਰ, ਮਤਲਬ ਟੋਟਲੀ ਖਤਮ ਹੋ ਗਿਆ ਸੀਗਾ ਤਾਂ।
ਚਾਚਾ, ਵਾਓ! ਚਾਚਾ, ਕਿੰਨੇ ਬੂਟੇ ਆ! ਕੀ ਉਹ ਕਾਹਦਾ ਬਾਗ ਆ ਇਹ? ਹੈ ਜੀ, ਨਾਖਾਂ। ਇਧਰਲੇ ਏਰੀਆ 'ਚ ਨਾਖਾਂ ਬਹੁਤ ਆ, ਹਨਾ? ਚਾਚਾ, ਫੇਰ ਦਰਖਤ ਆ ਗਏ। ਹਾਏ ਹਾਏ ਚਾਚਾ, ਇੰਨੇ ਦਰਖਤ, ਬਹੁਤੇ ਦਰਖਤ ਇੱਧਰ। ਇਹ ਪਪੂਲਰ, ਪਪੂਲਰ, ਪਾਪੂ ਪਾਪੂ ਪਾਪੂ, ਪਪੂਲਰ, ਪਪੂਲਰ, ਕੂਲਰ, ਕੂਲਰ।
ਇਹ ਬੜੀਆਂ ਵੱਡੀਆਂ ਸੀ।
ਵੱਡੀਆਂ ਨਹੀਂ ਲੈਣੀਆਂ ਹੈਗੀਆਂ।
ਆਹ ਨੀਲੀਆਂ ਨਹੀਂ ਬਲੂ।
ਚੈੱਕ ਕਰ ਪਾ ਕੇ। ਇਹੋ ਹੀ ਆ ਪੁੱਤ ਫਿਰ।
ਦੂਜੀ ਪਾ ਕੇ ਵੇਖ।
ਤੈਨੂੰ ਪਤਾ ਨਹੀਂ ਵੱਡੀ ਕੈਟ ਵਰਗੀ ਵਾ।
ਆਪਾਂ ਵੀਡੀਓ ਬਣਾਉਣੀ ਬਣਾ ਲੈ ਕੇ ਆਏ, ਲਿਖ ਲਾਇਆ।
ਮਾਨਸੂਨ ਧਮਾਕਾ ਲਿਖਿਆ ਹੋਇਆ ਹੈ।
ਲਿਖਿਆ ਜੀ।
ਉਹ ਲਿਖਿਆ ਹੈ। ਚਲੋ ਜੀ, ਆਪਣਾ ਬੱਚਾ ਆਪਣੇ ਉਹਦੇ 'ਚ ਬੈਠੇਗਾ। ਦਿਖਾਓ। ਚਲੋ। ਯੈਸ, ਚੱਕੋ ਜੋ ਜੋ ਚੱਕਣਾ ਹੈ। ਵੇਖੋ ਕੀ ਕੀ ਲੈਣਾ ਹੈ। ਸੋਨੂ ਦਾ ਗਾਣਾ ਲੱਗਾ ਜੀ।
ਹੈ?
ਮੈਂ ਸੋਨੂ ਦਾ ਗਾਣਾ ਲੱਗਾ। ਨਹੀਂ, ਮੈਂ ਸਾਹਨ ਵਾਂਗੂ ਵੈਰੀਆਂ ਤੇ ਫਿਰਾਂ ਚੜ੍ਹਦਾ। ਕਿਹੜਾ?
ਇਹ ਕਰਨਾ ਵੀ।
ਦਿਖਾ ਦੇ ਪਹਿਲਾਂ ਮੈਨੂੰ ਕਿਹੜਾ ਕਿਹੜਾ ਹੈ। ਨਹੀਂ ਪੁੱਤ, ਇਹ ਨਾਲ ਨਹੀਂ, ਪਲੀਜ਼। ਇਹ ਤਾਂ ਹੱਥ ਜੋੜਨ ਲੱਗ ਪੈਂਦੀ ਹੈ।
ਮਿਰਚ ਹੋਣੀ ਵਿੱਚ।
ਹਾਂ, ਇਹਦੇ 'ਚ ਬਹੁਤ ਮਿਰਚ ਹੋਣੀ ਹੈ। ਸਿੰਪਲ ਜਿਹਾ ਲੈ ਲਾ ਕੋਈ, ਇਹਦੇ 'ਚ ਬਹੁਤ ਮਿਰਚ ਹੋਣੀ ਹੈ। ਹੋਰ ਦੇਖ ਲੈ ਕੋਈ।
ਦਿਖਾ।
ਨੂਨ ਵਾਲਾ, ਨੂਨ ਵਾਲਾ ਨੇ।
ਹੋਰ
ਹੋਰ ਆ ਲੈਣਾ।
ਲੈ ਲਾ ਇੱਕ ਪੈਕਟ।
ਮਮਾ, ਕੈਂਡੀ ਸੁਣਾਣੀ ਹੈ।
ਯੈਸ, ਕਿਹੜੀ ਲੈਣੀ ਆ? ਛੇਤੀ ਕਰ, ਛੇਤੀ, ਟਾਈਮ ਨਾ ਜਾਣਾ।
ਆ ਮੈਂਗੋ ਵਾਲੀਆਂ ਇੱਥੇ ਤੋਂ ਵੀ ਆ। ਆ ਕੀ ਆ?
ਇਹ ਤਾਂ ਜੈਲੀ ਹੈ, ਨਹੀਂ ਲੈਣੀ।
ਆ ਲੈਣਾ ਕੈਂਡੀ। ਯਾ ਇਹ ਕੀ ਆ?
ਆ ਮੜੇ ਉੱਪਰ ਉੱਪਰ ਡਿੱਗੀ ਪਈ ਆ।
ਇਹ ਕੀ ਆ?
ਲੈ ਲਾ ਇੱਕ ਪੈਕਟ ਹਨਾ, ਇੱਕ ਨਾ ਇੱਕ ਫ੍ਰੀ ਆ।
ਲੈ ਲਾ।
1000 100 ਦਾ।
ਇਹ ਕੀ ਆ?
ਇਹ ਵੀ ਕੈਂਡੀਆਂ ਆ।
ਚਾਹ ਤਾਂ ਸਿੱਧੀ ਆ ਪੁੱਤ।
ਉੜਦ ਦਾਲ ਕਿਹੜੀ ਹੁੰਦੀ ਹੈ?
ਕੀ?
ਉੜਦ ਦੀ ਦਾਲ।
ਪੂਲੀ ਹੈ ਇਹ ਤੇ।
ਇਹ ਕਿਹੜੀ ਦਾਲ ਦਾ ਹੁੰਦਾ ਵੀਰੇ? ਉੜਦ ਦਾਲ ਕਿਹੜੀ ਹੁੰਦੀ ਹੈ?
ਕਾਲੀ ਦਾਲ।
ਉਹ ਮਾਵਾਂ ਦੀ ਜਿਹੜੀ ਹੁੰਦੀ ਹੈ?
ਹਾਂਜੀ।
ਅੱਛਾ,
ਉੜਦ ਕਾਲੀ ਮਾਂ।
ਉੜਦ ਦਾਲ ਮੈਨੂੰ ਪਹਿਲੀ ਵਾਰ ਪਤਾ ਲੱਗਿਆ।
ਹੈ। ਹੋਰ ਕੀ ਲੈਣਾ?
ਗਾਇਸ, ਉੜਦ ਦੀ ਮਾਵਾਂ ਦੀ ਦਾਲ ਹੁੰਦੀ ਹੈ।
ਚਾਰ।
ਆ ਇਹ ਹੈਗਾ ਅਚਾਰ ਕਿ ਲੈਣਾ ਆ?
ਅੰਬ ਦਾ ਆਵੇ। ਅੰਬ ਤੇ।
ਇਹ ਹੋਰ ਨਹੀਂ ਆ?
ਆ ਨਿੰਬੂ ਦਾ ਲੈ ਲਾ।
ਪਹਿਲਾਂ ਉਹ ਲੈ ਕੇ ਜਾਂਦੇ ਰਹੇ ਹਨਾ ਆਪਾਂ।
ਨਿੰਬੂ ਦਾ।
ਵੇਖ ਲਾ।
ਨਹੀਂ, ਨਿੰਬੂ ਦਾ ਨਹੀਂ ਲੈਣਾ, ਨਿੰਬੂ ਦਾ ਸਿੱਧ ਘਰ ਪਿਆ ਆ, ਖਾਂਦੇ ਤੇ ਹੈ ਨਹੀਂ ਤੁਸੀਂ।
ਆ ਮਿਕਸ ਆਵੇ ਨਿੰਬੂ ਗਾਜਰਾਂ ਮਿਰਚ।
ਨਿੰਬੂ।
ਫੋਨ ਦੀ ਬੈਟਰੀ ਲੋ ਹੋ ਗਈ ਹੈ। ਛੋਟਾ ਕਰਨੇ ਆਏ। ਫਾਲ ਪੇਪਰ ਤਾਂ ਹਾਲੇ ਹੈਗਾ ਹਨਾ, ਉਹ ਤਾਂ ਬਾਅਦ ਚ ਲੈ ਕੇ ਜਾਵਾਂਗੇ।
ਹੂੰ।
ਚਲੋ ਫਿਰ ਜਾਣ ਜਾਣ ਕੇ ਛੇੜਦੀ ਆ। ਮੈਨੂੰ ਇੱਕ ਚੀਜ਼ ਯਾਦ ਸੀ, ਹੁਣ ਮੈਨੂੰ ਭੁੱਲ ਗਿਆ ਚੇਤਾ। ਹਾਂਜੀ,
ਮੰਮੀ, ਚੌਕਟਾ।
ਦੋ ਲੈ ਲਾ ਬਸ, ਕੋਈ ਹੋਰ ਨਾ ਲਵੀਂ। ਛੇਤੀ ਕਰ, ਛੇਤੀ ਕਰ, ਛੇਤੀ ਕਰ। ਨਹੀਂ, ਇਹ ਵਾਲੀ ਨਹੀਂ ਲੈਣੀ ਹੈਗੀ, ਇਹ ਵਾਲੀ।
ਥੋੜਾ ਆ ਵਾਲੀਆਂ ਲੈਣੀ ਆ। ਆ ਵਾਲੀ ਸਹੀ ਆ।
ਚਲ ਦੋ ਲੈ ਲਾ। ਠੀਕ ਹੈ।
ਅਬ ਠੀਕ ਹੈ। ਓ।
ਆ ਵੀ ਬਿੱਲ ਕਰਵਾਈ ਲਿਆ ਮੈਂ।
ਬਾਏ ਬਾਏ। ਪਾਣੀ ਪਾ ਦੇ।
ਪਾਣੀ ਪਿਆ ਨਾ ਵਿੱਚ।
ਬਾਏ, ਚਲੋ ਜੀ। ਉਹ ਤੇਰੀ। ਪਾਪਾ ਜੀ, ਅਸੀਂ ਪਹੁੰਚ ਗਏ ਘਰ।
ਬਾਬਾ ਨਹੀਂ ਚਲਾਇਆ ਵਿਚਾਰਾ ਸਵੇਰ ਦਾ। ਸੋ ਗਾਇਸ, ਸਬਜ਼ੀ ਆਪਣੀ ਬਣ ਗਈ ਹੋਈ ਆ ਤੇ ਰੋਟੀਆਂ ਮੈਂ ਬਣਾ ਰਹੀ ਸੀ।
ਲੈਮੋ। ਹੂੰ।
ਲੱਗੀ ਨਾ ਹੁਣ ਭੁੱਖ ਖੀਰੇ ਵੇਖ ਕੇ? ਇਹ ਖੀਰੇ ਨਾਲ ਰੋਟੀ ਖਾਂਦੀ ਹੈ। ਖੀਰੇ ਨਹੀਂ ਨਾ ਆਪਾਂ ਦੋ ਤਿੰਨ ਦਿਨ ਚੀਰੇ ਹੈਗੇ ਤੇ ਨੇ ਰੋਟੀ ਛੱਡਤੀ ਸੀਗੀ।
ਆ ਜੋ ਤੀਰਾ ਨਹੀਂ ਸੋ ਜਿਹਦੇ ਮੈਂ ਵੀ ਨਹੀਂ ਖਾਂਦੀ ਰੋਟੀ।
ਆਪਾਂ ਰੋਟੀ ਖਾਣ ਲੱਗੇ ਆ, ਬਣੇ ਰਹੋ ਵਲੌਗ ਨਾਲ। ਆਜੋ, ਰੋਟੀ ਖਾ ਲਓ ਤੁਸੀਂ ਵੀ। ਪਾਪੜ, ਇਹ ਰੋਟੀ ਨਾ ਸਮਝੋ, ਪਾਪੜ ਆ। ਚਲੋ ਠੀਕ ਹੈ ਗਾਇਸ, ਅਸੀਂ ਰੋਟੀ ਖਾ ਲਈ ਸੀ ਤੇ ਗੁੜੀਆ ਮੇਰੀ ਨੇ ਹਜੇ ਬਹੁਤ ਟਾਈਮ ਲਾਉਣਾ ਕਿਉਂਕਿ ਇਹ ਰੋਟੀ ਖਾਣ 'ਚ ਬਹੁਤ ਜ਼ਿਆਦਾ ਸਲੋ ਆ। ਆਪਾਂ ਜਿੱਥੇ 5 ਮਿੰਟ 'ਚ ਰੋਟੀ ਖਾ ਲੈਣੀ ਹੈ ਨਾ, ਇਹਨੇ ਅੱਧਾ ਘੰਟਾ ਲਾਉਣਾ ਹੈ। ਤਾਂ ਤੁਸੀਂ ਸੋਚ ਲਓ ਆਪ ਹੀ, ਇੰਨਾ ਟਾਈਮ ਮੈਂ ਵੇਟ ਨਹੀਂ ਕਰ ਸਕਦੀ ਗੀ। ਸੋ ਆਪਾਂ ਖਾ ਕੇ ਰੋਟੀ ਹੋ ਗਏ ਵਿਹਲੇ। ਤੇ ਆ ਮੇਰਾ ਮਾਊ ਜਿਹੜਾ ਇਹ ਪਲੇਟਾਂ ਚੱਟਣ ਵਾਲਾ ਆ, ਇਹਨੂੰ ਨਿੰਬੂ ਬਹੁਤ ਪਸੰਦ ਆ। ਖੀਰੇ ਤੇ ਨਿੰਬੂ ਤਾਂ ਦੋਨਾਂ ਹੀ ਜਾਨ ਵਸਦੀ ਆ। ਸੋ ਆਪਾਂ ਮਿਲਦੇ ਹਾਂ ਮਾਰਨਿੰਗ, ਹੁਣ ਕੱਲ ਦੇ ਵਲੌਗ ਨਾਲ ਮਿਲਾਂਗੇ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਵਧੀਆ ਵਧੀਆ ਕਮੈਂਟ ਕਰਿਓ।
ਮੰਮੀ, ਆ ਤਾਂ ਤੇ ਦਾਦੀ ਆ।
ਕੋਈ ਗੱਲ ਨਹੀਂ ਪੁੱਤ, ਸਾਫ਼ ਹੋ ਜਾਏਗੀ। ਸੋ ਸਾਰਿਆਂ ਨੂੰ ਗੁੱਡ ਨਾਈਟ, ਸਵੀਟ ਡ੍ਰੀਮਸ। ਮਿਲਦੇ ਹਾਂ ਆਪਾਂ ਕੱਲ। ਬਾਬਾ ਦੀਪ ਸਿੰਘ ਜੀ ਸਭ ਤੇ ਚੜ੍ਹਦੀ ਕਲਾ ਰੱਖੇ, ਸਭ ਤੇ ਮਿਹਰ ਭਰਿਆ ਹੱਥ ਰੱਖੇ। ਬਾਏ ਜੀ, ਗੁੱਡ ਨਾਈਟ।